ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਰਾਹੁਲ ਗਾਂਧੀ ਨੇ ਇੱਕ ਜਗ੍ਹਾ ਐਲਾਨ ਕੀਤਾ, ਸ਼ਾਇਦ ਛੱਤੀਸਗੜ੍ਹ 'ਚ, ਪਤਾ ਨਹੀਂ ਕਿੱਥੇ, ਕਿ ਅਸੀਂ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਬਣਾਵਾਂਗੇ। ਬੇਸ਼ੱਕ ਸਾਡੇ ਇਹਨਾਂ ਨਾਲ ਮਤਭੇਦ ਨੇ ਅੰਦੋਲਨ ਜਿਹੜੇ ਕਰ ਰਹੇ ਨੇ ਸ਼ੰਭੂ ਬਾਰਡਰ ਤੇ। ਇਸ ਅੰਦੋਲਨ ਦੀ ਸੇਕ ਔਰ ਇਸ ਅੰਦੋਲਨ ਦੀ ਧਾਕ ਦੇ ਨਾਲ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣਾ ਵਿਚਾਰ ਹੈ, ਜਿਹੜੇ ਆਪਣੇ ਪੁਆਇੰਟ ਨੇ ਜਾਂ ਆਪਣੀ ਜਿਹੜਾ ਚਰਚਾ ਉਹ ਛੇੜਨੀ ਪਈ ਹੈ। ਐਮਐਸਪੀ C2 50% ਦੇ ਫਾਰਮੂਲੇ ਮੁਤਾਬਕ ਉਹਨੂੰ ਖਰੀਦ ਦੀ ਗਰੰਟੀ ਦਾ ਕਾਨੂੰਨ। ਉਹ ਤੋਂ ਬਾਅਦ ਅਸੀਂ ਜੋੜ ਲਏ ਚ ਟੋਟਲ ਕਰਜ਼ੇ ਦੀ ਮੁਕਤੀ, ਨਾਲ ਅਸੀਂ ਜੋੜ ਲਿਆ ਫਸਲਾਂ ਦਾ ਬੀਮਾ ਸਰਕਾਰਾਂ ਕਰਨ, ਨਾਲ ਜੋੜਿਆ 60 ਸਾਲ ਤੋਂ ਉੱਪਰ ਜਿਹੜਾ ਔਰਤ ਤੇ ਮਰਦ ਕਿਸਾਨ ਹੈ, ਜਿਹੜਾ ਪੈਦਾਵਾਰ ਕਰਦਾ ਕਰਦਾ ਬਜ਼ੁਰਗ ਹੋ ਗਿਆ, ਉਹਨੂੰ 10,000 ਰੁਪਇਆ ਮਹੀਨਾ ਪੈਨਸ਼ਨ।
ਚੋਣਾਂ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਵੀ ਪ੍ਰੋਗਰਾਮ ਬਣਾਇਆ ਗਿਆ ਐਸਕੇਐਮ ਦੇ ਵੱਲੋਂ, ਚੋਣ ਜਾਬਤਾ ਵੀ ਲੱਗ ਜਾਣਾ, ਲੱਗਦਾ ਨਹੀਂ ਕਿ ਇਸ ਦੇ ਨਾਲ ਥੋੜਾ ਬਹੁਤ ਇਫੈਕਟ ਪਵੇਗਾ?
ਅੰਦੋਲਨ ਦੀ ਇੱਕ ਲਗਾਤਾਰਤਾ ਰਹਿੰਦੀ ਹੈ, ਚਾਹੇ ਇਲੈਕਸ਼ਨ ਹੋਵੇ, ਚਾਹੇ ਹਾੜੀ ਦੀ ਵਢਾਈ ਹੋਵੇ, ਚਾਹੇ ਸਾਉਣੀ ਦੀ ਵਢਾਈ ਹੋਵੇ, ਚਾਹੇ ਬਰਸਾਤਾਂ ਹੋਣ, ਚਾਹੇ ਉਹ ਕਰਸਾਹ ਹੋਵੇ। ਜਿਹੜੇ ਲੋਕ ਕਹਿੰਦੇ ਨੇ ਵੀ ਹੁਣ ਇਲੈਕਸ਼ਨ ਆ ਜਾਣਗੀਆਂ, ਮੰਨਣਾ ਨਹੀਂ ਕੁਝ, ਓਕੇ, ਨਹੀਂ ਮੰਨਣਾ, ਪਰ ਅਸੀਂ ਆਪਣੀ ਗੱਲ ਨੂੰ ਆਵਾਜ਼ ਤਾਂ ਉਠਾਉਂਦੇ ਰਹੀਏ। ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਅੰਦੋਲਨ ਆਉਣ ਤੋਂ ਬਾਅਦ ਆਪਣੇ ਕੁਝ ਮੁੱਦੇ ਨਵੇਂ ਜੋੜ ਕੇ ਤੇ ਰਹਿੰਦੇ ਮੁੱਦਿਆਂ ਨੂੰ ਜੋੜ ਕੇ ਇੱਕ ਚਾਰਟਰ ਬਣਾਇਆ, ਜੋ ਵੱਖ-ਵੱਖ ਸਮੇਂ ਤੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਕੇਂਦਰ ਸਰਕਾਰ ਨੂੰ ਦਿੱਤਾ ਗਿਆ। ਪਿਛਲੇ ਸਾਲ ਵੀ ਮਾਰਚ ਦੇ ਮਹੀਨੇ 'ਚ ਅਸੀਂ ਦਿੱਲੀ ਗਏ ਸੀ, ਉਦੋਂ ਵੀ ਤਿੰਨ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ, ਸੇਮ ਚਾਰਟਰ ਉਦੋਂ ਵੀ ਦਿੱਤਾ ਗਿਆ ਸੀ। 16 ਤਰੀਕ ਨੂੰ ਵੱਡਾ ਬੰਦ ਹੋਇਆ, ਦਫ਼ਤਰ ਬੰਦ ਹੋਏ, ਖਾਣਾਂ ਬੰਦ ਹੋਈਆਂ, ਸਟੀਲ ਇੰਡਸਟਰੀ ਬੰਦ ਹੋਈ। ਲਗਾਤਾਰ ਤੁਸੀਂ ਦੇਖੋਗੇ 26, 27, 28 ਨਵੰਬਰ ਨੂੰ ਅਸੀਂ ਦਿਨ ਤੇ ਰਾਤ ਦੇ ਵੱਡੇ ਧਰਨੇ ਸਾਰੇ ਦੇਸ਼ ਦੀਆਂ ਰਾਜਧਾਨੀਆਂ 'ਚ ਕੀਤੇ। 26 ਜਨਵਰੀ ਨੂੰ ਟਰੈਕਟਰ ਪਰੇਡਾਂ ਹੋਈਆਂ, ਇਸ ਤੋਂ ਬਾਅਦ 16 ਦਾ ਬੰਦ ਹੋਇਆ। ਸੰਯੁਕਤ ਕਿਸਾਨ ਮੋਰਚਾ ਦੇਸ਼ ਵਿਆਪੀ, ਜਿਹਦੇ ਕੋਲ ਸਾਡੇ ਸੈਂਕੜੇ ਜਥੇਬੰਦੀਆਂ ਨੇ, ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਹੈ, ਰੈਗੂਲਰਲੀ ਅਸੀਂ ਜਨਰਲ ਬਾਡੀ ਦੀ ਮੀਟਿੰਗ ਕਰਦੇ ਹਾਂ। ਕੱਲ ਅਸੀਂ ਹੁਣ ਡੇਲੀ ਅਸੀਂ ਸਕੱਤਰੇਤ ਦੀ ਮੀਟਿੰਗ ਕਰਦੇ ਹਾਂ ਆਨਲਾਈਨ। ਅੱਜ 9 ਵਜੇ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ, ਸਾਰੀਆਂ ਚੀਜ਼ਾਂ ਦਾ ਜਾਇਜ਼ਾ ਲੈਣ ਲਈ। ਐਵੇਂ ਪੰਜਾਬ ਦੀ ਮੀਟਿੰਗ, ਹਰਿਆਣਾ, ਉੱਤਰਾਖੰਡ, ਯੂਪੀ, ਰਾਜਸਥਾਨ, ਸਾਰੇ ਸੂਬਿਆਂ ਦੀਆਂ ਬੈਠਕਾਂ ਰੈਗੂਲਰਲੀ ਐਸਕੇਐਮ ਦੀਆਂ ਹੁੰਦੀਆਂ ਨੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਕਿਸਾਨ ਜਥੇਬੰਦੀਆਂ ਲਗਾਤਾਰ ਮੀਟਿੰਗਸ ਕਰ ਰਹੀਆਂ ਨੇ। ਕਿਸਾਨ ਅੰਦੋਲਨ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਜਾਣਦੇ ਹੋ ਚੰਗੀ ਤਰੀਕੇ ਦੇ ਨਾਲ ਕਿ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਵੀ ਲਗਾਤਾਰ ਕਿਸਾਨ ਬੈਠੇ ਹੋਏ ਨੇ ਔਰ ਦੂਸਰੇ ਪਾਸੇ ਐਸਕੇਐਮ ਦੀ ਗੱਲ ਕੀਤੀ ਜਾਵੇ ਤਾਂ ਐਸਕੇਐਮ ਦੇ ਵੱਲੋਂ ਲਗਾਤਾਰ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ ਵੀ ਕਿਸ ਤਰੀਕੇ ਦੇ ਨਾਲ ਵਿਉਂਤ ਬਣਾਈ ਜਾ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਵੇਲੇ ਡਾਕਟਰ darshan pal ਜੀ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਦੱਸੋ ਵੀ ਹੁਣ ਜਿਹੜੀ ਮੀਟਿੰਗਸ ਕੀਤੀਆਂ ਜਾ ਰਹੀਆਂ, ਲਗਾਤਾਰ ਹੋ ਰਹੀਆਂ ਨੇ, ਕੀ ਵਿਉਂਤ ਬਣਾਈ ਜਾ ਰਹੀ ਹੈ, ਜਿਹੜੀ ਹੁਣ ਅਗਲਾ ਪ੍ਰੋਟੈਸਟ ਕੀ ਹੋਵੇਗਾ?
ਨਹੀਂ, ਦੇਖੋ, ਇੱਕ ਗੱਲ ਬੜੀ ਮੈਂ ਕਲੀਅਰ ਕਰਦਾ ਕਿ ਦੋ ਐਸਪੈਕਟ ਮੈਂ ਗੱਲ ਕਰੂੰਗਾ। ਨੰਬਰ 1, ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਅੰਦੋਲਨ ਆਉਣ ਤੋਂ ਬਾਅਦ ਆਪਣੇ ਕੁਝ ਮੁੱਦੇ ਨਵੇਂ ਜੋੜ ਕੇ ਤੇ ਰਹਿੰਦੇ ਮੁੱਦਿਆਂ ਨੂੰ ਜੋੜ ਕੇ ਇੱਕ ਚਾਰਟਰ ਬਣਾਇਆ, ਜੋ ਵੱਖ-ਵੱਖ ਸਮੇਂ ਤੇ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਕੇਂਦਰ ਸਰਕਾਰ ਨੂੰ ਦਿੱਤਾ ਗਿਆ। ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸਾਲ ਵੀ ਮਾਰਚ ਦੇ ਮਹੀਨੇ 'ਚ ਅਸੀਂ ਦਿੱਲੀ ਗਏ ਸੀ, ਉਦੋਂ ਵੀ ਤਿੰਨ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ, ਸੇਮ ਚਾਰਟਰ ਉਦੋਂ ਵੀ ਦਿੱਤਾ ਗਿਆ ਸੀ।
ਇੱਕ ਗੱਲ। ਦੂਜੀ ਗੱਲ, 24 ਅਕਤੂਬਰ ਨੂੰ ਪਿਛਲੇ ਸਾਲ ਤਾਲਕਟੋਰਾ ਸਟੇਡੀਅਮ ਦੇ ਵਿੱਚ ਮੀਟਿੰਗ ਹੋਈ, ਜਿਹ 'ਚ ਐਸਕੇਐਮ, ਟ੍ਰੇਡ ਯੂਨੀਅਨਾਂ ਤੇ ਮੁਲਾਜ਼ਮ ਕਰਮਚਾਰੀਆਂ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਤੇ ਇਹ ਬਣਾਇਆ ਗਿਆ ਕਿ ਆਪਾਂ ਅੰਦੋਲਨ ਨੂੰ ਅੱਗੇ ਰਸਤੇ 'ਚ ਇਕੱਠੇ ਲੈ ਕੇ ਚੱਲੀਏ ਜੀ। ਚਾਰ ਲੇਬਰ ਕੋਡ, ਲੋਕਾਂ ਦੀਆਂ ਸਿਹਤ ਸੇਵਾਵਾਂ ਤੇ ਵਿੱਦਿਅਕ ਸਿੱਖਿਆ ਸੇਵਾਵਾਂ ਦੀ ਬੁਰਾ ਹਾਲ, ਰੁਜ਼ਗਾਰ ਦਾ ਬੁਰਾ ਹਾਲ, ਕਹਿੰਦਾ ਲੋਕਾਂ ਦੇ ਮਸਲਿਆਂ ਨੂੰ ਲੈ ਕੇ ਆਪਾਂ ਦੇਸ਼ ਦੇ ਵਿੱਚ ਇੱਕ ਅੰਦੋਲਨ ਖੜ੍ਹਾ ਕਰੀਏ, ਜਿਹਦੇ ਤੌਰ ਤੇ ਤੁਸੀਂ ਦੇਖਿਆ ਹੋਊਗਾ ਕਿ 16 ਤਰੀਕ ਨੂੰ ਵੱਡਾ ਬੰਦ ਹੋਇਆ, ਦਫ਼ਤਰ ਬੰਦ ਹੋਏ, ਖਾਣਾਂ ਬੰਦ ਹੋਈਆਂ, ਸਟੀਲ ਇੰਡਸਟਰੀ ਬੰਦ ਹੋਈ ਤੇ ਕਿਸਾਨਾਂ ਨੇ ਬਹੁਤ ਸਾਰੀ ਜਗ੍ਹਾ ਤੇ ਭਾਰਤ ਰੂਰਲ ਜੋ ਬੰਦ ਉਹ ਵੀ ਕੀਤਾ। ਮੈਂ ਦੱਸਣੀ ਇਹ ਚਾਹੁੰਦਾ ਕਿ ਇੱਕ ਪਾਸੇ ਅਸੀਂ ਇਹਨੂੰ ਡਿਵੈਲਪ ਕੀਤਾ, ਕਿਸਾਨਾਂ ਦੀ ਏਕਤਾ ਪੂਰੇ ਦੇਸ਼ ਦੇ ਵਿੱਚ ਡਿਵੈਲਪ ਕੀਤੀ, ਉਹਦੇ ਚਾਰਟਰ ਨੂੰ ਡਿਵੈਲਪ ਕੀਤਾ, ਉਹਦੀ ਏਕਤਾ ਬਾਕੀ ਉਹਨਾਂ ਦੇ ਨਾਲ ਬਣਾਈ ਤੇ ਨਾਲ ਦੀ ਨਾਲ ਇਹ ਏਕਤਾ ਨੂੰ ਅਸੀਂ ਕੰਸੋਲੀਡੇਟ ਕੀਤਾ। ਸਾਰੇ ਸੂਬਿਆਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਕੋਆਰਡੀਨੇਸ਼ਨ ਕਮੇਟੀਆਂ ਬਣਾ ਲਈਆਂ। ਕੋਈ ਵੀ ਜਥੇਬੰਦੀ ਅੱਜ ਉਹ ਨਹੀਂ ਹੈ ਜਿਹੜੀ ਸੰਯੁਕਤ ਕਿਸਾਨ ਮੋਰਚੇ 'ਚ ਨਹੀਂ ਹੈ। ਤੀਸਰਾ ਅਸੀਂ ਕੀ ਕੀਤਾ ਕਿ ਸੰਯੁਕਤ ਕਿਸਾਨ ਮੋਰਚੇ ਦੀ ਕੋਆਰਡੀਨੇਸ਼ਨ ਦੇ ਨਾਲ ਨਾਲ ਅਸੀਂ ਇੱਕ ਅਨੁਸ਼ਾਸਨ ਬਣਾਉਣ ਲਈ, ਜਿਹੜਾ ਦਿੱਲੀ ਅੰਦੋਲਨ ਤੋਂ ਆ ਕੇ ਸਾਡਾ ਟੁੱਟਿਆ ਸੀ ਅੰਦੋਲਨ, ਸੰਯੁਕਤ ਸਮਾਜ ਮੋਰਚਾ ਬਣ ਕੇ ਜਾਂ ਚੜੂਨੀ ਜੀ ਦਾ ਬਣਨ ਕਰਕੇ, ਇੱਕ ਨੌ ਸੂਤਰੀ ਅਨੁਸ਼ਾਸਨ ਵਾਸਤੇ ਇੱਕ ਨੌ ਨੁਕਾਤੀ ਬਣਾਇਆ ਸੀ ਡਿਸਿਪਲਿਨ ਵਾਸਤੇ ਵੀ ਸਾਡਾ ਕੀ ਪ੍ਰੋਗਰਾਮ ਕੀ ਆ। ਸੋ ਇਹ ਤਿੰਨ ਪ੍ਰੋਗਰਾਮ ਕਰਕੇ ਅਸੀਂ ਲਗਾਤਾਰ, ਤੁਸੀਂ ਦੇਖੋਗੇ 26, 27, 28 ਨਵੰਬਰ ਨੂੰ ਅਸੀਂ ਦਿਨ ਤੇ ਰਾਤ ਦੇ ਵੱਡੇ ਧਰਨੇ ਸਾਰੇ ਦੇਸ਼ ਦੀਆਂ ਰਾਜਧਾਨੀਆਂ 'ਚ ਕੀਤੇ। 26 ਜਨਵਰੀ ਨੂੰ ਟਰੈਕਟਰ ਪਰੇਡਾਂ ਹੋਈਆਂ। ਇਸ ਤੋਂ ਬਾਅਦ 16 ਦਾ ਬੰਦ ਹੋਇਆ। ਇਸ ਤੋਂ ਪਹਿਲਾਂ ਕਹਿ ਲਓ ਕਿ ਹੁਣ ਅਸੀਂ 16 ਫਰਵਰੀ ਤੋਂ ਬਾਅਦ 16 ਮਾਰਚ, 14 ਮਾਰਚ ਦਾ ਜਿਹੜਾ ਦਿੱਲੀ ਚਲੋ ਦਾ ਪ੍ਰੋਗਰਾਮ ਦਿੱਤਾ ਹੋਇਆ। ਕਹਿਣ ਤੋਂ ਮੇਰਾ ਭਾਵ ਹੈ ਕਿ ਅਸੀਂ ਨਾ ਕੰਸਿਸਟੈਂਟ ਵੇ 'ਚ ਲਗਾਤਾਰ ਤੇ ਐਕਸਪੈਂਡ ਕਰਦੇ ਹੋਏ ਕਿਸਾਨਾਂ ਤੇ ਮਜ਼ਦੂਰਾਂ ਤੇ ਮਿਹਨਤਕਸ਼ ਲੋਕਾਂ ਨੂੰ ਜੋੜਦੇ ਹੋਏ ਅੱਗੇ ਵਧ ਰਹੇ ਹਾਂ। ਇਹ ਗੱਲ ਵੀ ਕੋਈ ਕਹਿ ਸਕਦਾ ਤੁਸੀਂ ਦਿੱਲੀ ਵੱਲ ਤਾਂ ਗਏ ਨਹੀਂ, ਨੋ ਡਾਊਟ ਕਹਿ ਸਕਦੇ ਨੇ, ਲੇਕਿਨ ਅਸੀਂ ਜਿਹੜਾ ਹੁਣ ਪ੍ਰੋਗਰਾਮ ਬਣਾਇਆ ਦਿੱਲੀ ਵੱਲ ਜਾਣ ਦੇ, ਲੇਕਿਨ ਅਸੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਕਾਹਲੀ ਨਾਲ ਚੁੱਕੇ ਹੋਏ ਕਦਮ ਕਈ ਵਾਰੀ ਨਾ ਸਾਡੇ ਠੀਕ ਪਾਸੇ ਨਹੀਂ ਜਾਂਦੇ ਹੈਗੇ। ਸੰਯੁਕਤ ਕਿਸਾਨ ਮੋਰਚਾ ਦੇਸ਼ ਵਿਆਪੀ, ਜਿਹਦੇ ਕੋਲ ਸਾਡੇ ਸੈਂਕੜੇ ਜਥੇਬੰਦੀਆਂ ਨੇ, ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਹੈ, ਰੈਗੂਲਰਲੀ ਅਸੀਂ ਜਨਰਲ ਬਾਡੀ ਦੀ ਮੀਟਿੰਗ ਕਰਦੇ ਹਾਂ। ਕੱਲ੍ਹ ਅਸੀਂ ਹੁਣ ਡੇਲੀ ਅਸੀਂ ਸਕੱਤਰੇਤ ਦੀ ਮੀਟਿੰਗ ਕਰਦੇ ਹਾਂ ਆਨਲਾਈਨ। ਅੱਜ 9 ਵਜੇ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ, ਸਾਰੀਆਂ ਚੀਜ਼ਾਂ ਦਾ ਜਾਇਜ਼ਾ ਲੈਣ ਲਈ। ਐਵੇਂ ਪੰਜਾਬ ਦੀ ਮੀਟਿੰਗ, ਹਰਿਆਣਾ, ਉੱਤਰਾਖੰਡ, ਯੂਪੀ, ਰਾਜਸਥਾਨ, ਸਾਰੇ ਸੂਬਿਆਂ ਦੀਆਂ ਬੈਠਕਾਂ ਰੈਗੂਲਰਲੀ ਐਸਕੇਐਮ ਦੀਆਂ ਹੁੰਦੀਆਂ ਨੇ। ਸੋ ਫਾਈਨਲੀ ਮੈਂ ਕਹਿਣਾ ਇਹ ਚਾਹੁੰਦਾ ਕਿ ਅਸੀਂ ਆਪਣੇ ਦੇਸ਼ ਪ੍ਰਤੀ, ਆਪਣੇ ਲੋਕਾਂ ਦੇ ਮੁੱਦਿਆਂ ਪ੍ਰਤੀ ਲੋਕਾਂ ਨੂੰ ਚੇਤਨ ਕਰਦੇ ਹੋਏ ਐਸਕੇਐਮ ਆਪਣਾ ਇੱਕ ਭੂਮਿਕਾ, ਕਿਉਂਕਿ ਮੈਂ ਦੱਸਾਂ ਤੁਹਾਨੂੰ, ਦੋ ਗੱਲਾਂ ਦੱਸਣਾ ਚਾਹੁੰਦਾ। ਤੁਸੀਂ ਸਾਨੂੰ ਬੇਜ਼ੁਬਾਨਿਆਂ ਨੂੰ ਜ਼ੁਬਾਨ ਬਖਸ਼ੀ ਹੈ, ਤੁਸੀਂ ਸਾਡੀ ਕਲਮ ਨੂੰ ਤਾਕਤ ਦਿੱਤੀ ਹੈ, ਤੁਸੀਂ ਸਾਡੇ ਕਹਿ ਲਓ ਹੁਨਰ ਨੂੰ ਤਾਕਤ ਬਖਸ਼ੀ ਹੈ। ਇਹ ਬਲਕਿ ਆਮ ਐਕਸੈਪਟ ਕੀਤਾ ਜਾਂਦਾ ਸੀ। ਉਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਐਸਕੇਐਮ ਦੇ ਅੰਦਰ ਫਿਰ ਪੰਜਾਬ ਦਾ ਐਸਕੇਐਮ ਹੈ ਜਿਹੜਾ, ਉਹ ਪੂਰੇ ਐਸਕੇਐਮ ਦਾ ਇੱਕ ਤਰ੍ਹਾਂ ਧੜਕਦਾ ਦਿਲ ਹੈ ਉਹ। ਇਸ ਲਈ ਪੰਜਾਬ ਦੇ ਐਸਕੇਐਮ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਅਸੀਂ ਬੜੀ ਜ਼ਿੰਮੇਵਾਰੀ ਨਾਲ ਏਕਤਾ ਬਣਾਉਂਦੇ ਹੋਏ, ਪੂਰੇ ਦੇਸ਼ ਦੇ ਵਿੱਚ ਆਪਣਾ ਨੈਟਵਰਕ ਜਾਂ ਆਪਣਾ ਤਾਣਾ ਬਾਣਾ ਬਣਾ ਕੇ ਰੱਖਦੇ ਹੋਏ, ਜੈਨੂਅਨ ਮੁੱਦਿਆਂ ਨੂੰ ਉਸਾਰਦੇ ਹੋਏ ਅਸੀਂ ਇੱਕ ਪ੍ਰੋਗਰਾਮ ਦਿੱਤਾ ਚੋਣਾਂ ਤੋਂ ਪਹਿਲਾਂ ਰਾਮਲੀਲਾ ਮੈਦਾਨ ਵਿੱਚ ਇਕੱਠੇ ਹੋਣ ਦਾ। ਉਹਦੇ 'ਚ ਲੱਖਾਂ ਦੀ ਗਿਣਤੀ 'ਚ ਅਸੀਂ ਇਕੱਠੇ ਹੋ ਕੇ ਪੂਰੇ ਦੇਸ਼ ਤੇ ਦੁਨੀਆ ਨੂੰ ਦਿਖਾਵਾਂਗੇ ਕਿ ਸੰਯੁਕਤ ਕਿਸਾਨ ਮੋਰਚੇ ਦੀ ਕੀ ਤਾਕਤ ਹੈ।
ਸਰ, ਜਿਵੇਂ ਚੋਣਾਂ ਤੋਂ ਪਹਿਲਾਂ ਤੁਸੀਂ ਕਹਿੰਦੇ ਹੋ ਵੀ ਪ੍ਰੋਗਰਾਮ ਬਣਾਇਆ ਗਿਆ ਐਸਕੇਐਮ ਦੇ ਵੱਲੋਂ, ਚੋਣ ਜਾਬਤਾ ਵੀ ਲੱਗ ਜਾਣਾ, ਲੱਗਦਾ ਨਹੀਂ ਕਿ ਇਸ ਦੇ ਨਾਲ ਥੋੜ੍ਹਾ ਬਹੁਤ ਇਫੈਕਟ ਪਵੇਗਾ ਵੀ ਜੋ ਕੁਝ ਵੀ ਕੀਤਾ ਜਾਵੇ ਕਿਸਾਨਾਂ ਦੇ ਵੱਲੋਂ?
ਦੇਖੋ, ਇੱਕ ਤਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਅੰਦੋਲਨ ਤੇ ਅੰਦੋਲਨਕਾਰੀ ਨੇ ਜਿਹੜੇ, ਤੁਸੀਂ ਦੇਖੋ ਮਤਲਬ ਅੰਦੋਲਨ ਦੀ ਇੱਕ ਲਗਾਤਾਰਤਾ ਰਹਿੰਦੀ ਹੈ, ਚਾਹੇ ਇਲੈਕਸ਼ਨ ਹੋਵੇ, ਚਾਹੇ ਹਾੜੀ ਦੀ ਵਢਾਈ ਹੋਵੇ, ਚਾਹੇ ਸਾਉਣੀ ਦੀ ਵਢਾਈ ਹੋਵੇ, ਚਾਹੇ ਬਰਸਾਤਾਂ ਹੋਣ, ਚਾਹੇ ਉਹ ਕਰਸਾਹ ਹੋਵੇ, ਅੰਦੋਲਨ ਦੀ ਲਗਾਤਾਰਤਾ ਰੱਖਣੀ ਇਹਦੀ ਕਾਮਯਾਬੀ ਲਈ ਬਹੁਤ ਜ਼ਰੂਰੀ ਹੈ। ਔਰ ਜਿਹੜੇ ਲੋਕ ਕਹਿੰਦੇ ਨੇ ਵੀ ਹੁਣ ਇਲੈਕਸ਼ਨ ਆ ਜਾਣਗੀਆਂ, ਮੰਨਣਾ ਨਹੀਂ ਕੁਝ, ਓਕੇ, ਨਹੀਂ ਮੰਨਣਾ, ਪਰ ਅਸੀਂ ਆਪਣੀ ਗੱਲ ਨੂੰ ਆਵਾਜ਼ ਤਾਂ ਉਠਾਉਂਦੇ ਰਹੀਏ। ਅਸੀਂ ਉਹ ਪੋਲੀਟੀਕਲ ਪਾਰਟੀਆਂ ਜਿਹੜੀਆਂ ਆਪਣੇ ਆਪ ਨੂੰ ਜ਼ਿੰਮੇਵਾਰ ਕਹਿੰਦੀਆਂ ਨੇ ਤੇ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀ, ਉਹਨਾਂ ਨੂੰ ਕਹੀਏ ਤਾਂ ਸਹੀ ਆਪਣੇ ਮੈਨੀਫੈਸਟੋ 'ਚ ਇਹ ਪਾਓ, ਉਹ ਆਪਣੇ ਐਲਾਨ ਕਰਨ ਆਪੋ ਆਪਣੇ ਥਾਂ। ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਰਾਹੁਲ ਗਾਂਧੀ ਨੇ ਇੱਕ ਜਗ੍ਹਾ ਐਲਾਨ ਕੀਤਾ, ਸ਼ਾਇਦ ਛੱਤੀਸਗੜ੍ਹ 'ਚ, ਪਤਾ ਨਹੀਂ ਕਿੱਥੇ, ਕਿ ਅਸੀਂ ਐਮਐਸਪੀ ਦੀ ਗਰੰਟੀ ਵਾਲਾ ਕਾਨੂੰਨ ਬਣਾਵਾਂਗੇ। ਸੋ ਇਹ ਪਾਰਟੀਆਂ ਦੇ ਉੱਤੇ ਇੱਕ ਪ੍ਰੈਸ਼ਰ ਹੋਊਗਾ। ਜੇ ਇਹ ਨਹੀਂ ਹੋਊਗਾ, ਤੁਸੀਂ ਆਹ ਪਿਛਲੇ ਦਿਨਾਂ ਦੇ ਅੰਦਰ ਦੇਖਿਆ ਹੋਊਗਾ, ਬੇਸ਼ੱਕ ਸਾਡੇ ਇਹਨਾਂ ਨਾਲ ਮਤਭੇਦ ਨੇ ਅੰਦੋਲਨ ਜਿਹੜੇ ਕਰ ਰਹੇ ਨੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਲੇਕਿਨ ਇਸ ਅੰਦੋਲਨ ਦੀ ਸੇਕ ਔਰ ਇਸ ਅੰਦੋਲਨ ਦੀ ਧਾਕ ਦੇ ਨਾਲ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਪਣਾ ਵਿਚਾਰ ਹੈ, ਜਿਹੜੇ ਆਪਣੇ ਪੁਆਇੰਟ ਨੇ ਜਾਂ ਆਪਣੀ ਜਿਹੜਾ ਚਰਚਾ ਉਹ ਛੇੜਨੀ ਪਈ ਹੈ।
ਅੱਛਾ ਸਰ, ਇੱਕ ਸਵਾਲ ਹੈ, ਆਮ ਪਬਲਿਕ ਦਾ ਸਵਾਲ ਮੰਨ ਲਓ ਇਹ ਇੱਕ ਤਰ੍ਹਾਂ, ਜਿਹੜੀ ਆਮ ਪਬਲਿਕ ਹੈ ਉਹਨਾਂ ਨੂੰ ਮੁੱਦਿਆਂ ਦੇ ਬਾਰੇ ਨਹੀਂ ਪਤਾ ਹੈ ਕਿ ਮੁੱਦੇ ਕਿਹੜੇ ਨੇ। ਜਿਵੇਂ ਜਿਸ ਤਰੀਕੇ ਦੇ ਨਾਲ ਗੈਰ ਰਾਜਨੀਤਿਕ ਗਰੁੱਪ ਜਿਹੜਾ ਦੱਸਦੇ ਆ, ਜਥੇਬੰਦੀਆਂ ਜੋ ਖਨੌਰੀ ਬਾਰਡਰ, ਸ਼ੰਭੂ ਬਾਰਡਰ ਦੇ ਉੱਤੇ ਬੈਠੀ ਹੋਈਆਂ ਕਿਸਾਨ ਜਥੇਬੰਦੀਆਂ, ਤਾਂ ਉਹਨਾਂ ਨੇ ਐਮਐਸਪੀ ਅਤੇ ਜੋ ਕਰਜ਼ਾ ਮਾਫੀ ਉਹ ਮੇਨ ਰੱਖੇ ਹੋਏ ਨੇ ਕਿ ਉਹ ਜ਼ਰੂਰੀ ਨੇ। ਕੀ ਐਸਕੇਐਮ ਦੇ ਵੱਲੋਂ ਵੀ ਇਹੀ ਮੁੱਦਾ ਹੈ ਜਾਂ ਇਸ ਤੋਂ ਇਲਾਵਾ ਵੀ ਹੋਰ ਕੋਈ ਜੋੜੇ ਗਏ ਨੇ?
ਨਹੀਂ ਨਹੀਂ, ਦੇਖੋ, ਐਸਕੇਐਮ ਦੇ ਹੀ ਮੁੱਦੇ ਸੀ ਅਸਲ 'ਚ, ਉਹਨਾਂ ਨੇ ਤਾਂ ਬਾਅਦ 'ਚ ਅਡਾਪਟ ਕੀਤੇ ਨੇ। ਐਸਕੇਐਮ ਦੇ ਉਹ ਮੁੱਦੇ ਜਿਹੜੇ ਦਿੱਲੀ ਅੰਦੋਲਨ ਦੇ ਦੌਰਾਨ ਸੀਗੇ ਸਾਡੇ, ਜਿਵੇਂ ਮੰਨ ਲਓ ਐਮਐਸਪੀ C2 50% ਦੇ ਫਾਰਮੂਲੇ ਮੁਤਾਬਕ ਉਹਨੂੰ ਖਰੀਦ ਦੀ ਗਰੰਟੀ ਦਾ ਕਾਨੂੰਨ, ਉਹ ਤੋਂ ਬਾਅਦ ਅਸੀਂ ਜੋੜ ਲਏ ਚ ਟੋਟਲ ਕਰਜ਼ੇ ਦੀ ਮੁਕਤੀ, ਨਾਲ ਅਸੀਂ ਜੋੜ ਲਿਆ ਫਸਲਾਂ ਦਾ ਬੀਮਾ ਸਰਕਾਰਾਂ ਕਰਨ, ਨਾਲ ਜੋੜਿਆ 60 ਸਾਲ ਤੋਂ ਉੱਪਰ ਜਿਹੜਾ ਔਰਤ ਤੇ ਮਰਦ ਕਿਸਾਨ ਹੈ, ਜਿਹੜਾ ਪੈਦਾਵਾਰ ਕਰਦਾ ਕਰਦਾ ਬਜ਼ੁਰਗ ਹੋ ਗਿਆ, ਉਹਨੂੰ 10,000 ਰੁਪਇਆ ਮਹੀਨਾ ਪੈਨਸ਼ਨ। ਨਾਲ ਅਸੀਂ ਜਿਹੜੇ ਬਾਕੀ ਦੇ ਇਸ਼ੂ ਸੀ ਪੁਰਾਣੇ, ਬਿਜਲੀ ਬਿੱਲ ਵਾਲਾ, ਅਜੇ ਮਿਸ਼ਰ ਟੈਣੀ ਵਾਲਾ, ਕੇਸਾਂ ਦੀ ਵਾਪਸੀ ਵਾਲਾ ਵਗੈਰਾ, ਇਹਨਾਂ ਮਸਲਿਆਂ ਨੂੰ ਜੋੜ ਕੇ ਅਸੀਂ ਇੱਕ ਚਾਰਟਰ ਤਿਆਰ। ਉਹਦੇ ਵਿੱਚ ਕੁਝ ਇਸ਼ੂ ਐਸੇ ਨੇ ਜਿਹੜੇ ਉਹਨਾਂ ਨੇ, ਜਿਵੇਂ ਨਰੇਗਾ ਵਾਲਾ ਉਹਨਾਂ ਨੇ ਐਡ ਕੀਤਾ, ਸਾਡੀ ਉਹਦੇ ਨਾਲ ਵੀ ਸਹਿਮਤੀ ਹੈ, ਜਾਂ ਜਿਹੜਾ ਉਹਨਾਂ ਨੇ WTO ਵਾਲਾ ਅਸੀਂ ਪਹਿਲਾਂ ਤੋਂ ਉਠਾਉਂਦੇ ਆ ਰਹੇ ਕਿ WTO ਤੋਂ ਭਾਰਤ ਦੇਸ਼ ਹੈ ਜਿਹੜਾ ਬਾਹਰ ਆਵੇ। ਸੋ ਇਸ ਲਈ ਇਹ ਜਿਹੜੇ ਮੁੱਦੇ ਨੇ, ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਲਗਾਤਾਰ, ਇਹ ਮੁੱਦੇ ਮੇਨ ਮੁੱਦੇ ਇਹ ਨੇ। ਇਹਨਾਂ ਮੁੱਦਿਆਂ ਦੇ ਨਾਲ ਮੈਂ ਅੱਗੇ ਐਡ ਕਰਦਾ ਕਿ ਸੰਯੁਕਤ ਕਿਸਾਨ ਮੋਰਚਾ, ਟ੍ਰੇਡ ਯੂਨੀਅਨ, ਆਮ ਕਰਮਚਾਰੀ ਜਥੇਬੰਦੀਆਂ ਨੇ 24 ਅਕਤੂਬਰ ਨੂੰ ਟਾਲਕਟੋਰਾ ਸਟੇਡੀਅਮ ਦੇ ਵਿੱਚ ਵੱਡੀ ਕਨਵੈਨਸ਼ਨ ਕੀਤੀ ਸੀ। ਉਹਦੇ ਵਿੱਚ ਜਿਵੇਂ ਲੇਬਰ ਕੋਡ ਨੇ ਚਾਰ, ਜਾਂ ਸਿਹਤ ਤੇ ਐਜੂਕੇਸ਼ਨ ਸੇਵਾਵਾਂ ਦਾ ਨਿੱਜੀਕਰਨ ਜਿਹੜਾ ਕੀਤਾ ਜਾ ਰਿਹਾ ਹੈ, ਜਾਂ ਮਤਲਬ ਇਸ ਕਿਸਮ ਦੇ ਬੇਰੁਜ਼ਗਾਰੀ ਦਾ ਵੱਡਾ ਬਹੁਤ ਮਸਲਾ ਹੈ, ਇਹ ਮਸਲਿਆਂ ਨੂੰ ਵੀ ਅਸੀਂ ਆਪਣੇ ਜਿਹੜਾ ਸਾਂਝਾ ਚਾਰਟਰ ਹੈ ਉਹਦੇ 'ਚ ਪਾਇਆ ਹੋਇਆ। ਸੰਯੁਕਤ ਕਿਸਾਨ ਮੋਰਚੇ ਦਾ ਇੱਕ ਚਾਰਟਰ ਹੈ, ਸਾਂਝਾ ਚਾਰਟਰ ਦੂਜਾ ਹੈ। ਸੋ ਅਸੀਂ ਸਾਰੇ ਦੇਸ਼ ਦੇ ਲੋਕਾਂ ਦੀ ਮੁੱਦਿਆਂ ਨੂੰ ਲੈ ਕੇ ਇੱਕ ਸਾਂਝਾ ਚਾਰਟਰ ਬਣਾਇਆ ਹੋਇਆ ਔਰ ਉਹਦੇ ਤੇ 16 ਤਰੀਕ ਦਾ ਤੁਸੀਂ ਦੇਖਿਆ ਭਾਰਤ ਬੰਦ ਵੀ ਹੋਇਆ ਸੀ ਪਿਛਲੇ ਮਹੀਨੇ ਫਰਵਰੀ 'ਚ। ਸੋ ਉਹ ਵੀ ਅਸੀਂ ਨਾਲੋਂ ਨਾਲ ਚਲਾ ਰਹੇ ਹਾਂ ਕਿ ਦੇਸ਼ ਦੇ ਲੋਕਾਂ ਦੀ ਅਗਵਾਈ ਵੀ ਕਰੀਏ, ਕਿਸਾਨਾਂ ਦੀ ਅਗਵਾਈ ਵੀ ਕਰੀਏ। ਸੋ ਕਿਸਾਨਾਂ ਦੀ ਅਗਵਾਈ ਕਰਦੇ ਹੋਏ ਜਿਹੜੀ ਤੁਸੀਂ ਮੇਰੇ ਤੋਂ ਸਵਾਲ ਪੁੱਛਿਆ ਵੀ ਇਹ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਤੇ ਬਿਨਾਂ ਸੰਘਰਸ਼ ਤੋਂ ਕੋਈ ਪ੍ਰਾਪਤੀ ਨਹੀਂ ਹੋ ਸਕਦੀ, ਤੇ ਇਹ ਰੈਲੀ ਹੈ ਜਿਹੜੀ ਆਪਣੇ ਆਪ 'ਚ ਵੱਡੀ ਰੈਲੀ ਹੋ ਕੇ ਕਾਮਯਾਬ ਰੈਲੀ ਹੋ ਗਈ।
ਬਹੁਤ ਬਹੁਤ ਧੰਨਵਾਦ। ਸੋ ਵਧੇਰੀ ਅਪਡੇਟਸ ਜੁੜੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਲੰਬਾ।